ਹਵਾਈ ਅੱਡੇ ਤੋਂ ਜਹਾਜ਼ ਚੁੱਕ ਕੇ ਅੱਧੇ ਘੰਟੇ ਤੱਕ ਉਡਾਉਂਦਾ ਰਿਹਾ ਇਹ ਸ਼ਖਸ। ਉਡਾ ਕੇ ਵੇਖੋ ਆ ਕਿੱਥੇ ਲੈ ਗਿਆ। ਸੌ ਮੀਲ ਤੱਕ ਉਡਾ ਕੇ ਕੀਤੀ ਅਜੀਬ ਜਿਹੀ ਲੈਂਡਿੰਗ, ਫਿਰ ਹੋ ਗਿਆ ਫਰਾਰ। ਜਹਾਜ਼ ਵਿੱਚੋਂ ਕੀ ਕੁਝ ਮਿਲਿਆ, ਉਹ ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਅਮਰੀਕਾ ਦੀ ਪੁਲਿਸ ਨੇ ਡੇਮੀਅਨ ਜ਼ੁਕਾਈਟਿਸ ਨਾਮ ਦੇ ਚਾਲੀ ਸਾਲਾ ਵਿਅਕਤੀ ਨੂੰ ਜਹਾਜ਼ ਚੋਰੀ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕਰ ਲਿਆ। ਹਵਾਈ ਅੱਡੇ ਤੋਂ ਜਹਾਜ਼ ਚੁੱਕ ਕੇ ਅੱਧੇ ਘੰਟੇ ਤੱਕ ਇਹ ਸ਼ਖਸ ਉਡਾਉਂਦਾ ਰਿਹਾ। ਪਿਛਲੇ ਹਫ਼ਤੇ ਉਸਨੇ ਪਹਿਲਾਂ ਲਾਸ ਵੇਗਸ ਤੋਂ ਦੋ ਹਜ਼ਾਰ ਵੀਹ Kitfox fixed wing single engine ਜਹਾਜ਼ ਨੂੰ ਚੋਰੀ ਕੀਤਾ, ਇਸ ਨੂੰ ਸੌ ਮੀਲ ਤੱਕ ਉਡਾਇਆ ਅਤੇ ਫਿਰ ਕੈਲੀਫੋਰਨੀਆ ਦੇ ਇੱਕ ਰੇਗਿਸਤਾਨ ਦੇ ਵਿੱਚ ਇੱਕ ਅਜੀਬ ਜਿਹੀ ਲੈਂਡਿੰਗ ਕੀਤੀ, ਫਿਰ ਫਰਾਰ ਹੋ ਗਿਆ। ਉਸ ਤੋਂ ਬਾਅਦ ਪਤਾ ਲੱਗਿਆ ਕਿ ਇਹ ਇੱਕ ਪ੍ਰਾਈਵੇਟ ਜੈਟ ਸੀ। ਤਾਂ ਜਹਾਜ਼ ਦੇ ਮਾਲਕ ਨੇ ਚੋਰ ਤੇ ਕਾਕਪਿਟ ਦੇ ਵਿੱਚ ਕੀ ਕੁਝ ਲੱਭਿਆ, ਕੀ ਇਲਜ਼ਾਮ ਲਗਾਏ, ਉਹ ਸੁਣ ਕੇ ਤੁਸੀਂ ਹੈਰਾਨ ਹੋਗੇ। ਤੁਹਾਨੂੰ ਦੱਸਦੇ ਹਾਂ, ਉਸ ਦੇ ਵਿੱਚ ਬੀਅਰ ਦੇ ਕੈਨ ਅਤੇ ਭੰਗ ਛੱਡਣ ਦਾ ਦੋਸ਼ ਲਗਾਇਆ ਗਿਆ ਹੈ। ਤਾਂ ਅਜੀਬੋ ਗਰੀਬ ਇਹ ਖਬਰ ਸਾਹਮਣੇ ਆਈ ਹੈ। ਹਵਾਈ ਅੱਡੇ ਤੋਂ ਕਿਵੇਂ ਕੋਈ ਜਹਾਜ਼ ਚੁੱਕ ਕੇ ਉਸ ਨੂੰ ਜੋ ਹੈ ਉਡਾਨ ਭਰ ਸਕਦਾ ਹੈ? ਉਸ ਦੀ ਸੌ ਮੀਲ ਤੱਕ ਉਡਾਉਂਦਾ ਰਿਹਾ ਇਹ ਵਿਅਕਤੀ ਤੇ ਉਸ ਤੋਂ ਬਾਅਦ ਇਸ ਨੂੰ ਹੁਣ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਹਾਜ਼ ਦੇ ਮਾਲਕ ਨੇ ਚੋਰ ਦੇ ਉੱਤੇ ਕਾਕਪਿਟ ਦੇ ਵਿੱਚ ਬੀਅਰ ਦੇ ਕੈਨ ਅਤੇ ਭੰਗ ਛੱਡਣ ਦਾ ਦੋਸ਼ ਲਗਾਇਆ। ਪੁਲਿਸ ਦਾ ਕਹਿਣਾ ਹੈ ਕਿ ਇਡਾਹੋ ਦੇ ਜ਼ੁਕਾਈਟਿਸ ਦੇ ਨੇ ਜੋ ਹੈ ਤੀਹ ਦਸੰਬਰ ਨੂੰ ਦੁਪਹਿਰ ਦੋ ਵਜੇ ਉੱਤਰੀ ਲਾਸ ਵੇਗਸ ਹਵਾਈ ਅੱਡੇ ਤੇ ਖੜੇ ਜਹਾਜ਼ ਨੂੰ ਚੋਰੀ ਕੀਤਾ ਹੈ। ਤੀਹ ਮਿੰਟ ਤੱਕ ਉੱਡਿਆ ਅਤੇ ਫਿਰ ਅਚਾਨਕ ਦੱਖਣੀ ਕੈਲੀਫੋਰਨੀਆ ਦੇ ਸੋਜਾਵੋ ਰੇਗਿਸਤਾਨ ਦੇ ਵਿੱਚ ਬਾਰਸਟੋ ਦੇ ਬਿਲਕੁਲ ਬਾਹਰ ਇੱਕ ਖੇਤ ਦੇ ਵਿੱਚ ਡਾ- ਜਾ ਡਿੱਗਿਆ। ਤਾਂ ਇੰਨੀ ਅਜੀਬੋ ਗਰੀਬ ਲੈਂਡਿੰਗ ਸੀਗੀ। ਤਾਂ ਉਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਅਧਿਕਾਰੀਆਂ ਨੇ ਉਸ ਨੂੰ ਹਿਰਾਸਤ ਵਿੱਚ ਲਿਆ। ਪੁਲਿਸ ਦਾ ਕਹਿਣਾ ਹੈ ਉਹ ਅਜੇ ਵੀ ਜ਼ੁਕਾਈਟਿਸ ਦੇ ਇਰਾਦੇ ਦੀ ਜਾਂਚ ਕਰ ਰਹੇ ਹਨ ਅਤੇ ਇਹ ਸਪਸ਼ਟ ਜੋ ਹੈ ਨਹੀਂ ਹੈ ਕਿ ਉਹ ਕਿੱਥੇ ਜਾ ਰਿਹਾ ਸੀ। ਜੈਫ ਨੇ ਫੌਕਸ ਫਾਈਵ ਨੂੰ ਦੱਸਿਆ ਕਿ ਉਸ ਦੇ ਜਹਾਜ਼ ਦੀ ਕੀਮਤ ਅੱਸੀ ਹਜ਼ਾਰ ਡਾਲਰ ਹੈ। ਉਸਨੇ ਕਿਹਾ ਕਿ ਉਸ ਨੂੰ ਫਰਸ਼ ਦੇ ਉੱਤੇ ਇੱਕ ਸਮੋਕ ਕੀਤੀ ਹੋਈ ਮਰਜੁਆਨਾ ਜੋੜ ਦੇ ਹਿੱਸੇ ਨਾਲ ਹੀ ਬੀਅਰ ਦੇ ਕੈਨ ਅਤੇ ਬੋਤਲਾਂ ਵੀ ਮਿਲੀਆਂ ਨੇ। ਤੇ ਹੈਰਾਨਕਾਰੀ ਹਰ ਇੱਕ ਨੂੰ ਖਬਰ ਜ਼ਰੂਰ ਇਸ ਦੇ ਬਾਰੇ ਆਪਣੇ ਵਿਚਾਰ ਸਾਂਝੇ ਕਰਨਾ। ਹਵਾਈ ਅੱਡੇ ਤੋਂ ਜਹਾਜ਼ ਚੁੱਕ ਕੇ ਅੱਧੇ ਘੰਟੇ ਤੱਕ ਉਡਾਉਂਦਾ ਰਿਹਾ ਇਹ ਸ਼ਖਸ। ਉਡਾ ਕੇ ਵੇਖੋ ਆ ਕਿੱਥੇ ਲੈ ਗਿਆ। ਸੌ ਮੀਲ ਤੱਕ ਉਡਾ ਕੇ ਕੀਤੀ ਅਜੀਬ ਜਿਹੀ ਲੈਂਡਿੰਗ, ਫਿਰ ਹੋ ਗਿਆ ਫਰਾਰ। ਜਹਾਜ਼ ਵਿੱਚੋਂ ਕੀ ਕੁਝ ਮਿਲਿਆ, ਉਹ ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ।
ਅਮਰੀਕਾ ਦੀ ਪੁਲਿਸ ਨੇ ਡੇਮੀਅਨ ਜ਼ੁਕਾਈਟਿਸ ਨਾਮ ਦੇ ਚਾਲੀ ਸਾਲਾ ਵਿਅਕਤੀ ਨੂੰ ਜਹਾਜ਼ ਚੋਰੀ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕਰ ਲਿਆ। ਹਵਾਈ ਅੱਡੇ ਤੋਂ ਜਹਾਜ਼ ਚੁੱਕ ਕੇ ਅੱਧੇ ਘੰਟੇ ਤੱਕ ਇਹ ਸ਼ਖਸ ਉਡਾਉਂਦਾ ਰਿਹਾ। ਪਿਛਲੇ ਹਫ਼ਤੇ ਉਸਨੇ ਪਹਿਲਾਂ ਲਾਸ ਵੇਗਸ ਤੋਂ ਦੋ ਹਜ਼ਾਰ ਵੀਹ Kitfox fixed wing single engine ਜਹਾਜ਼ ਨੂੰ ਚੋਰੀ ਕੀਤਾ, ਇਸ ਨੂੰ ਸੌ ਮੀਲ ਤੱਕ ਉਡਾਇਆ ਅਤੇ ਫਿਰ ਕੈਲੀਫੋਰਨੀਆ ਦੇ ਇੱਕ ਰੇਗਿਸਤਾਨ ਦੇ ਵਿੱਚ ਇੱਕ ਅਜੀਬ ਜਿਹੀ ਲੈਂਡਿੰਗ ਕੀਤੀ, ਫਿਰ ਫਰਾਰ ਹੋ ਗਿਆ। ਉਸ ਤੋਂ ਬਾਅਦ ਪਤਾ ਲੱਗਿਆ ਕਿ ਇਹ ਇੱਕ ਪ੍ਰਾਈਵੇਟ ਜੈਟ ਸੀ। ਤਾਂ ਜਹਾਜ਼ ਦੇ ਮਾਲਕ ਨੇ ਚੋਰ ਤੇ ਕਾਕਪਿਟ ਦੇ ਵਿੱਚ ਕੀ ਕੁਝ ਲੱਭਿਆ, ਕੀ ਇਲਜ਼ਾਮ ਲਗਾਏ, ਉਹ ਸੁਣ ਕੇ ਤੁਸੀਂ ਹੈਰਾਨ ਹੋਗੇ। ਤੁਹਾਨੂੰ ਦੱਸਦੇ ਹਾਂ, ਉਸ ਦੇ ਵਿੱਚ ਬੀਅਰ ਦੇ ਕੈਨ ਅਤੇ ਭੰਗ ਛੱਡਣ ਦਾ ਦੋਸ਼ ਲਗਾਇਆ ਗਿਆ ਹੈ। ਤਾਂ ਅਜੀਬੋ ਗਰੀਬ ਇਹ ਖਬਰ ਸਾਹਮਣੇ ਆਈ ਹੈ। ਹਵਾਈ ਅੱਡੇ ਤੋਂ ਕਿਵੇਂ ਕੋਈ ਜਹਾਜ਼ ਚੁੱਕ ਕੇ ਉਸ ਨੂੰ ਜੋ ਹੈ ਉਡਾਨ ਭਰ ਸਕਦਾ ਹੈ? ਉਸ ਦੀ ਸੌ ਮੀਲ ਤੱਕ ਉਡਾਉਂਦਾ ਰਿਹਾ ਇਹ ਵਿਅਕਤੀ ਤੇ ਉਸ ਤੋਂ ਬਾਅਦ ਇਸ ਨੂੰ ਹੁਣ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਹਾਜ਼ ਦੇ ਮਾਲਕ ਨੇ ਚੋਰ ਦੇ ਉੱਤੇ ਕਾਕਪਿਟ ਦੇ ਵਿੱਚ ਬੀਅਰ ਦੇ ਕੈਨ ਅਤੇ ਭੰਗ ਛੱਡਣ ਦਾ ਦੋਸ਼ ਲਗਾਇਆ। ਪੁਲਿਸ ਦਾ ਕਹਿਣਾ ਹੈ ਕਿ ਇਡਾਹੋ ਦੇ ਜ਼ੁਕਾਈਟਿਸ ਦੇ ਨੇ ਜੋ ਹੈ ਤੀਹ ਦਸੰਬਰ ਨੂੰ ਦੁਪਹਿਰ ਦੋ ਵਜੇ ਉੱਤਰੀ ਲਾਸ ਵੇਗਸ ਹਵਾਈ ਅੱਡੇ ਤੇ ਖੜੇ ਜਹਾਜ਼ ਨੂੰ ਚੋਰੀ ਕੀਤਾ ਹੈ। ਤੀਹ ਮਿੰਟ ਤੱਕ ਉੱਡਿਆ ਅਤੇ ਫਿਰ ਅਚਾਨਕ ਦੱਖਣੀ ਕੈਲੀਫੋਰਨੀਆ ਦੇ ਸੋਜਾਵੋ ਰੇਗਿਸਤਾਨ ਦੇ ਵਿੱਚ ਬਾਰਸਟੋ ਦੇ ਬਿਲਕੁਲ ਬਾਹਰ ਇੱਕ ਖੇਤ ਦੇ ਵਿੱਚ ਡਾ- ਜਾ ਡਿੱਗਿਆ। ਤਾਂ ਇੰਨੀ ਅਜੀਬੋ ਗਰੀਬ ਲੈਂਡਿੰਗ ਸੀਗੀ। ਤਾਂ ਉਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਅਧਿਕਾਰੀਆਂ ਨੇ ਉਸ ਨੂੰ ਹਿਰਾਸਤ ਵਿੱਚ ਲਿਆ। ਪੁਲਿਸ ਦਾ ਕਹਿਣਾ ਹੈ ਉਹ ਅਜੇ ਵੀ ਜ਼ੁਕਾਈਟਿਸ ਦੇ ਇਰਾਦੇ ਦੀ ਜਾਂਚ ਕਰ ਰਹੇ ਹਨ ਅਤੇ ਇਹ ਸਪਸ਼ਟ ਜੋ ਹੈ ਨਹੀਂ ਹੈ ਕਿ ਉਹ ਕਿੱਥੇ ਜਾ ਰਿਹਾ ਸੀ। ਜੈਫ ਨੇ ਫੌਕਸ ਫਾਈਵ ਨੂੰ ਦੱਸਿਆ ਕਿ ਉਸ ਦੇ ਜਹਾਜ਼ ਦੀ ਕੀਮਤ ਅੱਸੀ ਹਜ਼ਾਰ ਡਾਲਰ ਹੈ। ਉਸਨੇ ਕਿਹਾ ਕਿ ਉਸ ਨੂੰ ਫਰਸ਼ ਦੇ ਉੱਤੇ ਇੱਕ ਸਮੋਕ ਕੀਤੀ ਹੋਈ ਮਰਜੁਆਨਾ ਜੋੜ ਦੇ ਹਿੱਸੇ ਨਾਲ ਹੀ ਬੀਅਰ ਦੇ ਕੈਨ ਅਤੇ ਬੋਤਲਾਂ ਵੀ ਮਿਲੀਆਂ ਨੇ। ਤੇ ਹੈਰਾਨ ਕਰ ਰਹੀ ਹਰ ਇੱਕ ਨੂੰ ਖਬਰ, ਜ਼ਰੂਰ ਇਸ ਦੇ ਬਾਰੇ ਆਪਣੇ ਵਿਚਾਰ ਸਾਂਝੇ ਕਰਨਾ।